ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਅੱਛਾ, ਮੈਂ ਕੋਈ ਵੀ ਵੀਡੀਓ ਡਾਊਨਲੋਡ ਕਰਦਾ ਹੈ ਨਾ, ਤੇ ਮੈਂ ਇਹ ਬੜੀ ਵਾਰੀ ਪਹਿਲਾਂ ਵੀ ਕਿਹਾ ਵਾ ਕਿ ਇੱਕ ਵਾਰੀ ਸਾਰੀ ਵੀਡੀਓ ਸੁਣ ਕੇ ਤੇ ਫਿਰ ਆਪਣਾ ਅਹ, ਕੋਈ ਰੁਝਾਨ ਹੋਵੇ ਤੇ ਦਿਆ ਕਰੋ, ਤੇ ਚਲਾਵੀਂ ਜੀ ਵੀਡੀਓ ਸੁਣ ਕੇ ਗੱਲ ਕਰਨੀ ਉਹ ਗਲਤ ਗੱਲ ਆ। ਮੈਂ ਉਸ ਵੀਡੀਓ ਵਿੱਚ ਇਹ ਥੋੜੀ ਕਿਹਾ ਸੀ ਰੇਸ਼ਮ ਨੂੰ ਜਾਂ ਐਮਐਲਏ ਸਰਨਤੋਂ ਸਾਹਿਬ ਨੂੰ ਵੀ ਮੈਨੂੰ ਆਹ ਦੂਜੇ ਬਣਾ ਕੇ ਦਿਓ ਆੜੇ ਆਪਦੇ ਲਾਇਸੈਂਸ ਨੂੰ। ਮੈਂ ਨਾ ਨਾ ਮੈਨੂੰ ਨਹੀਂ ਲਾਇਸੈਂਸ ਚਾਹੀਦੇ, ਮੈਨੂੰ ਸਿੱਧ ਕਦੀ ਸਿੱਧੀ ਬੰਦੂਕ ਹੀ ਲੈ ਕੇ ਦਿਓ। ਮੈਂ ਜਾਂ ਲੈ ਦਿਓ ਬੰਦੂਕ, ਨਹੀਂ ਤਾਂ ਮੈਨੂੰ ਖੋਹਣੀ ਆਉਂਦੀ ਜੀ। ਮੈਂ ਪਿਸਤੌਲ ਪਸਤੂਲ ਬੰਦੂਕਾਂ ਵਾਲੇ ਬੜੇ ਅਜੇ ਤੱਕ ਭਜਾਏ ਜੇ। ਆਹ ਸੱਚੀ ਕੀ ਦੱਸਣਾ ਹੀ ਆ ਤੁਹਾਨੂੰ। ਚਲੋ ਉਹ ਵੀ ਸਾਡੇ ਭੈਣ ਭਰਾ ਹੀ, ਅਸੀਂ ਲੜ ਪਏ ਆ ਕਿਤੇ ਸਾਹ ਜੇ ਸਾਡੀ ਰਿਸ਼ਤੇਦਾਰੀ ਕਿਤੇ। ਤੇ ਉਹ ਤੁਹਾਨੂੰ ਇੱਕ ਮੈਂ ਅੱਗੇ ਵੀ ਇੱਕ ਉਦਾਹਰਨ ਸਮਝਾਈ ਵੀ ਜਦੋਂ ਵੀ ਤੁਹਾਡੀ ਕਦੀ ਕਿਸੇ ਜ਼ਿੰਦਗੀ 'ਚ ਕਿਸੇ ਨਾਲ ਲੜਾਈ ਹੁੰਦੀ ਨਾ, ਤੇ ਜਿਹੜੀ ਤੁਸੀਂ ਬਾਹਰ ਸੱਦ ਲੈਂਦੇ ਜੇ ਨਾ ਬਾਹਰੋਂ, ਪਹਿਲੀ ਗੱਲ ਉਹਨੇ ਗੈਰਾਂ ਦੇ ਸਿਰਾਂ ਤੇ ਨਹੀਂ ਲੜੀ ਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ। ਜੇ ਤੁਹਾਡੇ ਜਾਨ ਹੈਗੀ ਆ ਤੇ ਸੱਦ ਲਓ ਕਿਸੇ ਨੂੰ, ਜੇ ਤੁਹਾਡੇ ਨਹੀਂ ਜਾਨ ਹੈਗੀ ਤਾਂ ਚੁੱਪ ਕਰਕੇ ਮਾਫੀ ਮੰਗ ਲਓ ਜਾਂ ਰਾਜੀਨਾਮਾ ਕਰ ਲਓ। ਜਿਹੜੇ ਕਹਿੰਦਾ ਤੁਸੀਂ ਬਾਹਰੋਂ ਬੰਦੇ ਵਾਛੜਾਂ ਛੱਡ ਸੱਦ ਲੈਂਦੇ ਜੇ ਨਾ, ਉਹ ਇਹੋ ਜਿਹੀ ਤੁਹਾਡੀ ਮੰਜੀ ਠੋਕ ਕੇ ਜਾਂਦੇ, ਮੁੜ ਕੇ ਸਾਰੀ ਉਮਰ ਉੱਠਦੇ ਨਹੀਂ ਜੇ। ਉਹ ਕੋਈ ਨੁਕਸਾਨ ਕਰ ਜਾਂਦੇ। ਮੈਂ ਮੈਂ ਮੈਨੂੰ ਪਤਾ ਨਹੀਂ ਇਹ ਥੋੜੀਆਂ ਕਲੇਸ਼ਾਂ ਕੀਤੀਆਂ ਜ਼ਿੰਦਗੀ 'ਚ, ਪਾਸਿਓਂ ਬੰਦੇ ਨੁਕਸਾਨ ਕਰ ਜਾਂਦੇ ਹੁੰਦੇ ਜਾ ਕੇ। ਇਸ ਤਰ੍ਹਾਂ ਹੀ ਸਾਡੇ ਨਾਲ ਹੋ ਗਿਆ ਸੀ ਇੱਕ ਤਰ੍ਹਾਂ। ਉਹ ਸਾਡੇ ਹੀ ਕੋਈ ਸਾਂਝ ਭਾਈ ਵਾਲੇ ਸਾਡੇ ਨਾਲ ਲੜ ਪਈ ਤੇ ਤੇ ਉਹ ਬੰਦਾ ਨੇ ਕੀ ਕੀਤਾ ਵੀ ਇੱਧਰ ਪੰਦਰਾਂ ਵੀਹ ਬੰਦੇ ਤੋਂ ਉਹਨੇ ਹੁਣ ਪਾਸੋਂ ਜਿਹੜਾ ਬੰਦਾ ਆਇਆ ਹੋਵੇ ਰਿਸ਼ਤੇਦਾਰੀ 'ਚ, ਤੁਹਾਨੂੰ ਪਤਾ ਨੇ ਬੰਦੂਕ ਪਾਈ ਹੋਵੇ, ਉਹ ਵਿਆਹ ਵਾਲਾ ਫੁੱਫੜ ਦੇ ਵਾਂਗੂ ਬੰਦੂਕ, ਉਹਨੂੰ ਇਹ ਵੀ ਮੈਂ ਬੰਦੂਕ ਹੈ ਮੇਰੇ ਕੋਲ। ਪੁਰਾਣੀਆਂ ਗੱਲਾਂ ਜਦੋਂ ਉਹਨੂੰ ਬੰਦੂਕਾਂ ਹੀ ਬੰਦੂਕ ਹੀ ਬੜੀ ਵੱਡੀ ਹੁੰਦੀ, ਹੁਣ ਤੇ ਆਮ ਨਾਰਮਲ ਗੱਲਾਂ ਹੋ ਗਈਆਂ। ਉਹਨੇ ਭਰਾਵਾ ਸਾਡੇ ਵੱਲ ਸਿੱਧੀ ਗੋਲੀ ਮਾਰਤੀ, ਪਤਾ ਨੀ ਸਿੱਧੀ ਮਾਰੀ ਕਿ ਪੁੱਠੀ ਮਾਰੀ, ਕਿੱਧਰ ਨੂੰ ਗਈ, ਗੋਲੀ ਦਾ ਖੜਾਕ ਤੇ ਹੋ ਗਿਆ ਨਾ। ਸਾਰੇ ਇੱਕ ਤਰ੍ਹਾਂ ਦੇ ਉਹਨੇ ਐ ਮਰ ਗਿਆ ਮਰ ਗਿਆ ਉਹ ਚੱਲੀ ਨਾ, ਏਡਾ ਗੋਲੀ ਵੱਜੀ ਵਿੱਚ ਦੀ, ਪਤਾ ਨਹੀਂ ਵੱਜ ਕਿੱਧਰ ਗਈ। ਮੁੜ ਕੇ ਕੀ ਹੋਇਆ ਤੁਹਾਨੂੰ ਪਤਾ ਨਾ, ਅਸੀਂ ਆ ਵੀ ਅਸੀਂ ਪਹਿਲ ਨਹੀਂ ਕਰਦੇ ਤੇ ਦੂਲ ਝਾੜਦੇ ਨਹੀਂ। ਮੁੜ ਕੇ ਅਸੀਂ ਆ ਵੀ ਰਫਲ ਵਾਲਾ ਨਾ ਹੁਣ ਜਾਏ, ਬੰਦੂਕ ਵਾਲਾ ਅੱਗੇ ਅੱਗੇ ਪਿੱਛੇ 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 ਪਿੱਛੇ। ਸਾਡਾ ਇੱਕ ਬੰਦਾ, ਚਲੋ ਹੁਣ ਛੱਡੋ ਕਿਹੜਾ ਆਪਾਂ ਨੀ, ਉਹ ਸਾਰੇ ਸੱਜਣ ਮਿੱਤਰ ਆ, ਕੀ ਕਹੀਏ ਹੁਣ ਤੁਹਾਨੂੰ। ਬੰਦੂਕ ਵਾਲਾ ਅੱਗੇ ਅੱਗੇ, ਸਾਡਾ ਬੰਦਾ ਤੇ ਮੌਰੀ ਚੜਿਆ ਜਾਵੇ, ਉਹ ਬੰਦੂਕ ਲੈ ਕੇ ਅੱਗੇ ਅੱਗੇ ਭੱਜਿਆ ਜਾਵੇ, ਅੱਗੇ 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 ਭੱਜਿਆ ਜਾਵੇ। ਮਾਰ ਤੇ ਬੈਠਾ ਚਾ ਚਾ ਚ ਗੋਲੀ ਵੀ ਮੈਂ ਵਿਖਾਵਾਂ ਵੀ ਮੈਂ ਤੁਹਾਡੀ ਵੰਗਾਰ ਆਇਆ। ਉਹ ਸਾਰੇ ਘਰ ਦੇ ਘਰ ਵ- ਵੜ ਗਏ ਤੇ ਉਹ ਬੰਦੂਕ ਵਾਲੇ ਵਰੀ, ਮੈਂ ਨਾ ਉਹਦੀ ਬੜੀ ਚੰਗੀ ਕਿਸਮਤ ਉਹ ਬੰਦੂਕ ਵਾਲੇ ਦੀ, ਉਹਨਾਂ ਅੱਗੋਂ ਬੂਹਾ ਮਾਰ ਲਿਆ ਸੀ ਤੇ ਉਹਨੂੰ ਸਿਰਫ ਦਸ ਵੀਹ ਸਕਿੰਟ ਦਾ, ਜੇ ਵੀਹ ਸਕਿੰਟ ਪਹਿਲਾਂ ਬੂਹਾ ਵੱਜ ਜਾਂਦਾ ਬੰਦੂਕ ਵਾਲਾ ਬਾਹਰ ਰਹਿ ਜਾਣਾ।
ਬਾਹਰ ਰਹਿ ਜਾਣਾ। ਇਹ ਰਹੀ ਦੀ ਬੰਦੂਕ ਵੀ ਲੈਣੀ ਤੇ ਉਹਨੂੰ ਵੀ ਲੈ ਜਾਣਾ ਸੀ। ਇਹੋ ਜਿਹੇ ਕੰਮ ਸਾਡੇ ਹੁੰਦੇ ਆ। ਉਹ ਚੰਗੀ ਕਿਸਮਤ ਉਹਦੀ, ਉਹ ਉਹ ਦਸ ਸਕਿੰਟਾਂ ਦੇ ਅੰਦਰ ਡਿੱਗ ਪਿਆ ਤੇ ਉਹਨਾਂ ਅੰਦਰ ਸੁੱਟ ਕੇ ਖਿੱਚ ਕੇ ਤੇ ਉਹਨੂੰ ਬੂਹਾ ਮਾਰ ਲਿਆ। ਸਾਡਾ ਬੰਦਾ ਜਾ ਕੇ ਬੂਹੇ ਨੂੰ ਲੱਤਾਂ ਮਾਰੀ ਜਾਵੇ। ਆਹ ਗੱਲਾਂ ਵੀ ਹੈਗੀਆਂ ਸਾਡੇ 'ਚ। ਕਿਤੇ ਐਵੇਂ ਨਾ ਭੁਲੇਖੇ 'ਚ ਕਈ ਬੰਦੇ, ਸਾਡੇ ਕੋਲ ਬੰਦੂਕਾਂ ਹੀ, ਸਾਡੇ ਕੋਲ ਅਸਲਾ ਹੀ, ਸਾਡੇ ਕੋਲ ਆਏ, ਅਸੀਂ ਬੜੇ ਪੁੱਠੇ ਕੰਮ ਕਰਦੇ ਰਹੇ ਜੇ। ਠੀਕ ਹੈ ਭਰਾਵਾ, ਸਾਡੇ ਤੇ ਕੰਮ ਉਹ ਆ। ਉਹਨੇ ਕਿਤੇ ਪੁੱਛੀ ਇਹਦੇ ਯਾਰਾਂ ਦੀ ਰਿਪੋਰਟ ਆ ਨਣੇ ਨਹੀਂ, ਜਿੱਥੇ ਖੜ ਗਏ ਤਾਂ ਖੜ ਗਏ, ਤੇ ਜਦੋਂ ਅਸੀਂ ਤੁਰ ਗਏ ਤੇ ਤੁਰ ਗਏ, ਤੇ ਫਿਰ ਮਰ ਗਏ ਤੇ ਮਰ ਗਏ। ਅਸੀਂ ਨਹੀਂ ਵੇਂਹਦੇ ਹੁੰਦੇ ਫਿਰ ਮੁੜ ਕੇ। ਅਸੀਂ ਕਿਹੜਾ ਬੰਦੂਕਾਂ ਵਾਲੇ ਅਸਲਿਆਂ ਵਾਲੇ ਵੀ ਅੱਗੇ ਭਜਾ ਲੈਂਦੇ ਹੁੰਦੇ, ਤੇ ਮੁੜ ਕੇ ਉੱਥੇ ਗਾਣਾ ਕਿਹੜਾ ਲੱਗਣਾ ਸੀ ਜੇ ਉਹਨੂੰ ਚੁੱਕ ਲਿਆਉਂਦੇ? ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋਹ ਲੈਂਦਾ ਫਿਰ। ਅੱਵਲ ਉਦੋਂ ਤੇ ਅਜੇ ਗਾਣਾ ਵੀ ਨਹੀਂ ਹੈ, ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋਹ ਲੈਂਦਾ। ਗਾਣੇ ਵੀ ਬਾਅਦ ਚ ਹੀ ਆਏ ਆ। ਇਹ ਗਾਣੇ ਵੀ ਇਸ ਤਰ੍ਹਾਂ ਸੜ ਤੇ ਬੜੇ ਗਾਣੇ ਲੈ ਵੀ ਬਣੇ, ਇਸ ਤਰ੍ਹਾਂ ਦੇ ਗਾਣੇ ਲੱਗਣੇ ਸੀ। ਉਹ ਮੈਂ ਨਾ ਤਾਂ ਤੁਹਾਨੂੰ ਆਨਾ, ਉਹ ਬੰਦੇ ਨੇ ਤੇ ਕੀਤਾ ਸੀ ਨੁਕਸਾਨ ਉਹ ਘਰ ਵਾਲਿਆਂ ਦਾ। ਜਿਸ ਤਰ੍ਹਾਂ ਉਹਨੇ ਗੋਲੀ ਮਾਰਤੀ ਸੀ, ਇੱਥੋਂ ਸਾਡੇ ਪੰਦਰਾਂ ਵੀਹ ਜਣੇ ਚੋਂ ਇੱਕ ਜਣੇ ਦੇ ਵੱਜ ਜਾਣੀ ਤੇ ਬੰਦਾ ਮਰ ਜਾਣਾ ਸੀ ਸਾਡੇ ਚੋਂ ਕੋਈ ਨਾ ਕੋਈ, ਤੇ ਉਹ ਸਾਰਾ ਟੱਬਰ ਹੀ ਟੰਗਿਆ ਜਾਣਾ ਜਿਨ੍ਹਾਂ ਨੇ ਉਹਨੂੰ ਸੱਦਿਆ ਬੰਦੂਕ ਵਾਲੇ ਨੂੰ। ਤੇ ਆਹ ਗੱਲਾਂ ਵੀ ਹੋ ਜਾਂਦੀਆਂ ਇਹ ਭਰਾਵੋ। ਤੇ ਮੈਂ ਨਾ ਵੀ ਤਾਂ ਨਾ ਵੀ ਇਹ ਜਿਹੜੇ ਅਸਲੇ ਉਸਲੀਆਂ ਵਾਲੀਆਂ ਗੱਲਾਂ ਨਾ, ਠੀਕ ਆ, ਜਿੱਦਾਂ ਚੱਲ ਗਿਆ ਚੱਲ ਗਿਆ, ਨਹੀਂ ਤਾਂ ਕਈ ਵਾਰ ਸਾਡਾ, ਮੈਂ ਤੁਹਾਨੂੰ ਪਿੱਛੇ ਜਿਹੇ ਵੀ ਸੁਣਾਈ ਇੱਕ ਰਾਂ ਮੈਂ ਵੀ ਕਈ ਰਾਂ ਕਈ ਰਾਂ ਬੰਦੇ ਨੂੰ ਆਂਹਦਾ ਨਾ ਤਾਂ ਚੁੱਕ ਨੂੰ ਮੜਾਇਆ ਦਸੀਏ ਤੈਨੂੰ। ਤੇ ਇਹ ਕਰਕੇ ਨਾ ਇਹਨਾਂ ਚੀਜ਼ਾਂ ਦਾ ਐਡੀ ਗੱਲ ਨਹੀਂ ਹੈਗੀ। ਤੇ ਬਾਕੀ ਇਹ ਵੀ ਚਲੋ ਠੀਕ ਆ, ਅਹ ਕਿਹਦੀ ਹੁਣ ਮੈਂ ਗੱਲ ਕਰਨ ਲੱਗਾ, ਦਿਮਾਗ ਤੇ ਚੜ੍ਹਨ ਤੇ ਫਿਰ ਜੇ ਕੋਈ ਪੱਗ ਨੂੰ ਹੱਥ ਪਾਵੇ ਜਾਂ ਪੱਗ ਵੱਧਦਾ ਜਾਵੇ ਪੱਗ ਵੱਲ ਨੂੰ, ਤੇ ਫਿਰ ਛੱਡਣਾ ਥੋੜ੍ਹੀ ਹੈ। ਤੇ ਅੱਜ ਤਾਂ ਰਫਲ ਦੀ ਹੁਣ ਗੱਲ ਤੁਹਾਨੂੰ ਮੈਂ ਸੁਣਾਉਣ ਡਿਆ। ਅਸੀਂ ਬੰਦੇ ਉਹਨਾਂ ਦੇ ਫੈਨ ਆ ਜਿਹੜੇ ਯੋਧੇ ਸੂਰਮੇ ਹੋਏ ਆ। ਤੁਹਾਨੂੰ ਦੱਸਿਆ ਵੀ ਹਥਿਆਰ ਜਿਹੜਾ ਹੁੰਦਾ ਹੈ ਨਾ, ਠੀਕ ਆ ਜੀ, ਰੱਖਣਾ ਚਾਹੀਦਾ ਆਪਣੀ ਸੇਫਟੀ ਲਈ। ਆਪਣੇ ਐਵੇਂ ਨਜਾਇਜ਼ ਕਿਸੇ ਤੇ ਹਥਿਆਰ ਦੀ ਹਵਾ ਕਰਨੀ ਬਹੁਤ ਮਾੜੀ ਗੱਲ ਹੈ। ਸੇਫਟੀ ਲਈ ਰੱਖੋ ਵੇਲੇ ਕੁ ਵੇਲੇ, ਜਦੋਂ ਤੁਹਾਨੂੰ ਪਤਾ ਬੰਮ ਵੀ ਬਹੁਤ ਦਿੰਦਾ ਵਾ, ਪਰ ਇਹ ਆ ਵੀ ਜੇ ਐਵੇਂ ਕਿਸੇ ਤੇ ਹਵਾ ਕਰੀ ਜਾਓ ਤੇ ਅੱਗੋਂ ਕੋਈ ਨਿਕਲ ਹੋ ਜਾਵੇ। ਸਾਡੇ ਨਾਲ ਤੇ ਇਹ ਵਾਰ ਤੇ ਹੋਏ ਆ ਨਾ ਵਿਆਹਾਂ ਸ਼ਾਦੀਆਂ 'ਚ ਵੀ ਕਈ ਰਾਂ ਕਈ ਨਜਾਇਜ਼ ਹੀ ਪਾਈ ਫਿਰਦੇ ਹੁੰਦੇ, ਮੁੜ ਕੇ ਹੱਸ ਪੈਂਦੇ ਹੁੰਦੇ ਸਾਡੇ ਵਰਗੇ, ਤੂੰ ਕਰਦਾ ਕੀ ਫਿਰਦਾ? ਉਹ ਨਾ ਗੋਲੀ ਮਾਰ ਜੋ ਖਾਨਾ ਹਥਿਆਰ ਕੀ ਕਰਨ ਜੋਗਾ, ਬੇਇੱਜ਼ਤੀ ਕਰਾਊਗਾ ਫਿਰ, ਤੇ ਜਾਂ ਗੋਲੀ ਮਾਰੂਗਾ। ਜੇ ਮਾਰੂਗਾ ਤਾਂ ਵੀ ਮਰਿਆ, ਨਹੀਂ ਮਾਰੂਗਾ ਤੇ ਤਾਂ ਵੀ ਉਹ ਬੇਇੱਜ਼ਤੀ ਕਰਾਉਣ ਡਿਆ ਹੁੰਦਾ ਵਾ। ਇਸ ਤਰ੍ਹਾਂ ਵੀ ਨਾ ਕਈ ਵਾਰ ਮੈਂ ਤਾਂ ਨਾ ਹਥਿਆਰਾਂ ਵਾਲਿਆਂ ਨੂੰ ਐਵੇਂ ਹਥਿਆਰ ਪ੍ਰਮੋਟ ਜਿਹਾ ਜਿਹੜਾ ਕਰੀ ਜਾਂਦੇ ਆ ਨਾ, ਐਵੇਂ ਮਾੜੀ ਗੱਲ ਆ। ਤੇ ਇਸ ਤਰ੍ਹਾਂ ਦੀ ਇੱਕ ਮੈਂ ਤੁਹਾਨੂੰ ਪੁਰਾਣੀ ਗੱਲ ਸੁਣਾਉਣਾ। ਅਸੀਂ ਨਿੱਕੇ ਹੁੰਦੇ ਹੁੰਦੇ ਹਾਂ ਤੇ ਭਾਪੇ ਹੋਣੀਂ ਸਾਡੇ ਸੁਣਾਉਂਦੇ, ਸਾਡੇ ਇਲਾਕੇ ਦਾ ਇੱਕ ਯੋਧਾ ਸੂਰਮਾ ਆਇਆ ਵਾ, ਤੇ ਉਹਨੇ ਕੀ ਆ ਵੀ ਜਦੋਂ ਕਿਤੇ ਸਾਹਮਣੇ ਉਹ ਬੰਦੇ ਆ ਆਹਮਣਾ ਸਾਹਮਣਾ ਹੋ ਗਿਆ ਤੇ ਜਾਂ ਬਰਾਬਰ ਹੋ ਗਏ, ਖੜ ਗਏ ਕਿਤੇ, ਤੇ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ, ਤੇ ਉਹ ਬੰਦੇ ਨੇ ਪਿਛਾਂਹ ਹੋ ਕੇ ਤੇ ਰਫਲ ਜਿਹੀ ਦਾ ਡਰਾਵਾ ਜਿਹਾ ਪਾਇਆ ਉਹਨੂੰ ਵੀ ਗੋਲੀ ਠੋਕ ਦੂੰਗਾ ਮੈਂ ਜੇ ਕੋਈ ਵਾਧਾ ਘਾਟਾ ਆਇਆ। ਤੇ ਰਫਲ ਸਿੱਧੀ ਕਰ ਬੈਠਾ। ਤੇ ਅੱਗੋਂ ਬੰਦਾ ਕੌਣ ਸੀ? ਦੱਸਾਂ? ਦੱਸੂਗਾ ਸਾਰਾ ਕੁਝ। ਉਹਨੇ ਕਿਹਾ, ਜੱਟਾ, ਸਿੱਧੀ ਚਲਾਉਣੀ ਤੇ ਦੂਰ ਦੀ ਗੱਲ ਈ, ਸਿੱਧੀ ਚਲਾਉਣੀ ਤੇ ਬਹੁਤ ਦੂਰ ਦੀ ਗੱਲ ਆ, ਤਾਂਹ ਨੂੰ ਚਲਾ ਕੇ ਵਿਖਾ ਦੇ, ਤਾਂਹ ਨੂੰ। ਜੇ ਤੂੰ ਤਾਂਹ ਨੂੰ ਵੀ ਦੋ ਫਾਇਰ ਕਰ ਗਿਓ ਨਾ, ਜਾਂ ਅੱਜ ਤੂੰ ਘਰ ਜਾਣਾ ਈ ਤੇ ਜਾਂ ਮੈਂ ਘਰ ਜਾਣਾ ਈ। ਇਹੋ ਜਿਹੇ ਬੰਦੇ ਆ। ਤੇ ਉਹਦੀ ਜੁਰਤ ਨਹੀਂ ਪਈ ਤਾਂਹ ਨੂੰ ਫਾਇਰ ਕਰਨ ਦੀ, ਸਿੱਧਾ ਤੇ ਨਾ ਬਹੁਤ ਦੂਰ ਦੀ ਗੱਲ ਆ, ਤਾਂਹ ਕਰਕੇ ਵਿਖਾ ਦੇ। ਤੇ ਉਹ ਬੰਦਾ ਕੌਣ ਸੀ ਭਲਾ? ਮੇਰਾ ਸਿਰਨਾਵਾਂ ਸਰਦਾਰ ਬਾਜ ਸਿੰਘ। ਤੇ ਉਹ ਬਾਜ ਸਿੰਘ ਕੌਣ ਸੀ? ਕਿਹਦਾ ਪਿਓ ਸੀ? ਉਸੇ ਦਾ ਹੀ, ਸੋਨਾ ਨਾਰਲੀ, ਬਾਹੂਬਲੀ ਫਿਲਮ ਦੇ ਹਥਿਆਰਾਂ ਵਾਲਾ, ਉਹਦਾ ਪਿਓ ਸੀ ਉਹ ਸਰਦਾਰ ਬਾਜ ਸਿੰਘ ਨਾਰਲੀ। ਇਹ ਅਸੀਂ ਨਿੱਕੇ ਹੁੰਦਿਆਂ ਗੱਲ ਸੁਣਾਉਂਦੇ ਹੁੰਦੇ ਸੀ ਭਾਪੇ ਹੋਣੀਂ, ਤੇ ਅਸੀਂ ਸੁਣਦੇ ਹੁੰਦੇ ਆ। ਤੇ ਮੈਨੂੰ ਮੇਰਾ ਨਾਂ ਜੋ ਬਾਜ ਸਿੰਘ ਹੁੰਦਾ ਸੀ ਨਿੱਕੇ ਹੁੰਦਿਆਂ, ਤੇ ਮੈਂ ਵੀ ਫਿਰ ਸੁਣਨੀ ਤੇ ਮੈਨੂੰ ਤੇ ਚਾਅ ਜਿਹਾ ਚੜ੍ਹਦਾ ਹੀ ਆ। ਤੇ ਵੇਖ ਲਓ ਫਿਰ ਕਿੱਥੇ ਕੜੀਆਂ ਆ ਕੇ ਜੁੜਦੀਆਂ। ਤੇ ਵੇਖ ਲਓ ਸਾਡਾ ਪਿਆਰ ਬਣਿਆ ਨਾ ਉੱਥੇ ਉਹਦੇ ਨਾਲ ਹੀ, ਸੋਨੇ ਨਾਰਲੀ ਨਾਲ ਹੀ ਬਣਿਆ ਵਾ। ਤੇ ਉਹਦਾ ਯੋਧਾ ਸੂਰਮਾ ਦੱਸਦੇ ਜਾਂਦੇ ਉਹਦੀਆਂ, ਉਹ ਤੁਹਾਨੂੰ ਪਤਾ ਵੀ ਹਰੇਕ ਟੱਬਰ ਦੇ ਵਿੱਚ, ਹਰੇਕ ਖਾਨਦਾਨਾਂ ਦੇ ਵਿੱਚ ਕੋਈ ਨਾ ਕੋਈ ਯੋਧਾ ਸੂਰਮਾ ਇੱਕ ਅੱਧੀ ਪੀੜ੍ਹੀ 'ਚ ਆਉਂਦੇ ਆ, ਪਰ ਪਰਿਵਾਰ ਉਹਨਾਂ ਨੂੰ ਕਈ ਵਾਰੀ ਨਹੀਂ ਸਾਂਭਦੇ। ਉਹ ਉਹਨਾਂ ਦੀ ਗਲ ਗਲਤੀ ਲਾ ਲਓ ਜਾਂ ਕਿਸ ਤਰ੍ਹਾਂ ਵਾ, ਆਪਦੇ ਹੀ ਖਰਾਬ ਕਰੀ ਜਾਂਦੇ ਹੁੰਦੇ ਆ। ਤੇ ਜੇ ਵੇਖਿਆ ਜਾਵੇ ਤੇ ਸੋਨਾ ਨਾਰਲੀ ਜਿਸ ਤਰ੍ਹਾਂ ਮਰਜ਼ੀ ਗੁੱਸੇ ਵਾਲਾ, ਜਿਸ ਤਰ੍ਹਾਂ ਮਰਜ਼ੀ ਆ, ਸਭ ਤੋਂ ਉਹ ਲੰਮਿਆਂ ਦੇ ਪਰਿਵਾਰ ਚੋਂ, ਨਾਰਲੀ ਚੋਂ ਮੈਂ ਉਹਨੂੰ ਇੱਕ ਨੰਬਰ ਤੇ ਬੰਦੇ ਨੂੰ ਗਿਣਦਾ ਅੱਜ ਵੀ। ਦਿਲ ਦਾ ਬੰਦਾ ਵਧੀਆ, ਗੁੱਸੇਖੋਰ ਵਾ, ਵੱਖਰੀ ਗੱਲ ਹੈ, ਕੋਈ ਹਾਲਾਤਾਂ ਨੇ ਉਹਨੂੰ ਇਸ ਤਰ੍ਹਾਂ ਦਾ ਥੋੜ੍ਹਾ ਬਣਾਤਾ ਜਾਂ ਕਿਸ ਤਰ੍ਹਾਂ ਹੋ ਗਿਆ, ਜਿਵੇਂ ਜਿਵੇਂ ਦੇ ਤੁਹਾਨੂੰ ਪਤਾ ਜਿਵੇਂ ਦਾ ਸਾਡਾ ਸਿਸਟਮ ਇਹ ਵਿਗਾੜਿਆ ਵਾ, ਉਸ ਤਰ੍ਹਾਂ ਉਹਨੂੰ ਵੀ ਪਰੇਸ਼ਾਨੀਆਂ ਚੋਂ ਲੰਘਣਾ ਪਿਆ ਵਾ। ਤੇ ਉਹ ਬੰਦਾ ਠੀਕ ਆ, ਵੀਹ ਸਾਲਾਂ ਤੋਂ ਘੇਸ ਮਾਰ ਕੇ ਬਹਿ ਗਿਆ, ਨਹੀਂ ਠੀਕ ਹੈ, ਉਹਨੇ ਕੋਈ ਨਾ ਕਿਸੇ ਦੀ ਚੰਗੀ ਨਾ ਮਾੜੀ, ਤੇ ਜਾਂ ਜਿਸ ਤਰ੍ਹਾਂ ਵੀ ਚੁੱਪ ਹੋ ਕੇ ਬੈਠਾ ਵਾ, ਪਰ ਦਿਲ ਦਾ ਵਧੀਆ ਬੰਦਾ, ਗੁੱਸੇ ਵਾਲਾ ਹੀ, ਪਰ ਉਹਦਾ ਮੈਂ ਨਾਂ ਵੱਖਰਾ ਹੀ ਇੱਕ ਰੱਖਿਆ, ਉਹ ਉਦੋਂ ਵੀ ਰੱਖਿਆ ਸੀ ਮੈਂ। ਮੈਂ ਪਤਾ ਤੁਹਾਨੂੰ ਕੀ ਆਂਹਦਾ ਨਾ, ਆ ਜਿਹੜੇ ਰਾਹ ਰੂਹ ਦੇ ਅੜਨ ਵਾਲੇ ਸੀ, ਤੇ ਮੈਂ ਨਾ ਨਾ ਵੀ ਇਹਦਾ ਨਾਂ ਮੈਂ ਸੋਨਾ ਮੌਤ ਆਂਹਦਾ ਹੁੰਦਾ ਉਹ, ਵੀ ਇਹ ਤੁਰਦੀ ਫਿਰਦੀ ਮੌਤ ਜੇ, ਉਹ ਜਿਸ ਤਰ੍ਹਾਂ ਦੇ ਨਾ ਉੱਡਦਾ ਤੀਰ ਨਾ ਕੋਈ ਲੈ ਲੇ, ਤੇ ਮੈਂ ਨਾ ਨਾ ਵੀ ਇਹ ਤੁਰਦੀ ਫਿਰਦੀ ਮੌਤ ਜੇ ਤੇ ਇਹਦੇ ਝੜੇਕੇ ਨਾ ਕੋਈ ਚੜ੍ਹ ਜਿਓ ਤੇ ਬਚੋ, ਜਦੋਂ ਆਉਂਦਾ ਤੇ ਰਾਹ ਛੱਡ ਦੋ, ਤੇ ਰਾਹ ਛੱਡ ਦਿੰਦੇ ਹੁੰਦੇ ਸੀ। ਤੇ ਇਹ ਉਹਦਾ ਮੁੰਡਾ ਵਾ ਸਰਦਾਰ ਬਾਜ ਸਿੰਘ ਦਾ, ਉਹ ਸੂਰਮੇ ਦਾ, ਇਹ ਪਰਿਵਾਰ ਦੇ ਵਿੱਚ ਲੰਮਿਆਂ ਦੇ ਵਿੱਚ ਇੱਕ ਸੂਰਮਾ ਹੋਇਆ ਜੇ।
ਤੇ ਉਹਨਾਂ ਦਾ ਇਹ ਮੁੰਡਾ ਜੇ। ਇਹ ਵੀ ਪਿੱਛੇ ਦੱਸਿਆ ਵੀ ਤੁਹਾਨੂੰ ਦੱਸਿਆ, ਮੈਨੂੰ ਵੀ ਇੱਕ ਬੰਦਾ ਪਿਸਤੌਲ ਵਿਖਾ ਬੈਠਾ ਹੈ। ਤੇ ਹੁਣ ਜੇ ਨਾ ਉਹ ਲੁਕਾਉਂਦਾ ਪਿਸਤੌਲ ਤੇ ਮੈਨੂੰ ਵੀ ਖੋਹਣਾ ਹੀ ਪੈਣਾ ਸੀ। ਸਾਡਾ ਜੀ ਕਰ ਪੈਂਦਾ ਮੁੜ ਕੇ ਇਸ ਤਰ੍ਹਾਂ ਜੇ ਕੋਈ ਬੰਦਾ ਨਜਾਇਜ਼ ਜਿਹਾ ਕਰੇ। ਠੀਕ ਹੈ ਯਾਰ, ਤੇਰੇ ਕੋਲ ਹਥਿਆਰ ਆ, ਸ- ਜੋ ਵੀ ਆ, ਤੈਨੂੰ ਲੁਕਾ ਕੇ ਰੱਖ। ਬਾਅਦ ਚ ਲੁਕਾਉਂਦੇ ਜੇ ਤੇ ਪਹਿਲਾਂ ਲੁਕਾ ਕੇ ਰੱਖੋ। ਲੁਕਾਉਂਦੇ ਜੇ ਤੇ ਪਹਿਲਾਂ ਲੁਕਾ ਕੇ ਰੱਖੋ। ਤੇ ਇਹ ਗੱਲਬਾਤ ਠੀਕ ਆ ਯਾਰ, ਤੁਹਾਨੂੰ ਅੱਗੇ ਆਖਿਆ ਵੀ ਕੋਈ ਵੀ ਆ, ਹੁਣ ਵੇਖੋ ਵੀ ਮੇਰੇ ਕਿੰਨੇ ਇੱਥੇ ਦੁਨੀਆ ਤੇ ਵੈਰ ਵਿਰੋਧ, ਕਿੰਨਾ ਕੁਛ ਸਾਡਾ ਸਟੂਡੀਓ ਕਰਕੇ ਬੜਾ ਕੁਛ ਚੱਲਦਾ ਰਿਹਾ। ਵੈ ਤੇ ਮੈਂ ਤੇ ਸੋਨਾ ਹੀ ਰਹਿ ਗਏ ਆ ਜਿਨ੍ਹਾਂ ਦੀ ਫੋਟੋ ਤੇ ਹਾਰ ਨਹੀਂ ਪਏ, ਬਾਕੀ ਸਾਰੇ ਪੈ ਗਏ ਆ। ਤੇ ਚੰਦ ਗਿਆ ਤੇ ਸੋਨਾ ਵੀ ਵਿਚਾਰਾ ਤਾਂ ਬਚਿਆ ਆਉਣ ਡਿਆ, ਉਹ ਉਦੋਂ ਦਾ ਹੀ ਵੀਹ ਸਾਲ ਹੋ ਗਏ ਅੰਦਰ, ਉਹ ਅੰਦਰ ਹੀ ਰਹਿੰਦਾ ਘਰੇ ਹੀ, ਬਾਹਰ ਹੀ ਨੀ ਨਿਕਲਿਆ ਨਿਕਲਿਆ ਜ਼ਿਆਦਾ। ਤੇ ਮੇਰਾ ਇਹ ਹੀ ਮੇਰਾ ਕੰਮ ਸਭ ਇਸ ਤਰ੍ਹਾਂ ਦਾ ਹੀ ਸਟੂਡੀਓ ਕਰਕੇ ਇੱਕ ਤੁਹਾਨੂੰ ਦੱਸਿਆ ਵੀ ਹਰੇਕ ਧਾਰਮਿਕ, ਸਮਾਜਿਕ, ਆਰਥਿਕ, ਰਾਜਨੀਤਿਕ, ਭੂਗੋਲਿਕ ਸਾਰੇ ਬੰਦਿਆਂ ਨਾਲ ਵਾਹ ਵਾਸਤਾ ਰਹਿੰਦਾ ਸੀ। ਤੇ ਕੋ ਪ੍ਰਮਾਤਮਾ ਦੀ ਮਿਹਰ ਲਾ ਲਓ, ਬਚੇ ਬਚੇ ਆਉਣੇ। ਵੈਸੇ ਅਸੀਂ ਤਾਂ ਦੱਸਿਆ ਦੋ ਕੀ ਬਚੇ ਜੇ, ਤੇ ਬਾਕੀ ਇਹੀ ਕਾਰਨ ਆ। ਪਰ ਇਹ ਆ ਵੀ ਜਿਹੜੇ ਉਹ ਗਏ ਆ ਨਾ ਬੰਦੇ, ਉਹ ਵੀ ਬੜੇ ਹੀਰੇ ਸੀ, ਦਿਲ ਦੇ ਬੜੇ ਵਧੀਆ ਬੰਦੇ ਸੀ। ਹਾਲਾਤ ਖਰਾਬ ਕਰਵਾ ਦਿੰਦੇ ਜਦੋਂ ਉਹ ਸਿਸਟਮ ਕੋਈ ਨਸ਼ਿਆਂ ਦੇ ਕਈ ਕੁਛ, ਤੇ ਆਹ ਗੱਲਾਂ ਬਾਤਾਂ। ਬਾਕੀ ਤੁਹਾਨੂੰ ਦੱਸਿਆ ਵੀ ਹੁਣ ਇਹ ਬੰਦਾ ਵੀ ਵਧੀਆ ਬੰਦਾ, ਪਰ ਇਹ ਘਰੋਂ ਨਹੀਂ ਨਿਕਲਦਾ। ਆਹੀ ਕਾਰਨ ਆ ਵੀ ਛੱਡ ਖਹਿੜਾ ਆਂਦਾ ਵੀ ਛੱਡੋ ਖਹਿੜਾ ਬਾਹਰ ਤੇ ਹਾਰੀ ਸਾਰੀ ਤਾਂਹ ਦੀਆਂ ਗੱਲਾਂ ਕਰਦੇ ਆ। ਤੇ ਜਦੋਂ ਸਾਡੇ ਲਾਗੇ ਕੋਈ ਜ਼ਿਆਦੀਆਂ ਤਾਂਹ ਦੀਆਂ ਹੀ ਹਵਾਈ ਦੀਆਂ ਗੱਲਾਂ ਕਰਦਾ, ਉਹ ਸਾਨੂੰ ਨਹੀਂ ਚੰਗੇ ਲੱਗਦੇ। ਤੇ ਇਸ ਤਰ੍ਹਾਂ ਹੀ ਅਸੀਂ ਫਿਰ ਜ਼ਿੰਦਗੀ ਕੱਢੀ ਕੁੱਢੀ ਆਉਣ ਡਏ ਆ। ਤੁਹਾਨੂੰ ਦੱਸਿਆ ਵੀ ਸਹੀ ਦੋਵੇਂ ਹੀ ਬਚੇ ਬਚੇ ਆਉਣ ਡਏ ਜੀ। ਤੇ ਇਹ ਕਰਕੇ ਜਿਹੜੇ ਆ ਨਾ ਆ ਥ੍ਰੈਟਾਂ ਥਰੁਟਾਈਆਂ ਦਿੰਦੇ ਆ, ਧਮਕੀਆਂ ਧਮਕੀਆਂ ਮੈਨੂੰ ਦਿੰਦੇ ਕਈ ਰਾ ਕਈ ਕੁਛ ਕਰਦੇ ਇੱਥੇ, ਲਲਾ ਲਲਾਈ ਜਾਂ ਟੀਰੀਆਂ ਹੀ ਅੱਖਾਂ ਵੇਂਹਦੇ ਆ, ਇਹਨੂੰ ਵੇਖਾਂਗੇ, ਉਹ ਕਰਾਂਗੇ, ਇਹ ਕਰਾਂਗੇ। ਹਟ ਜੋ, ਅਸੀਂ ਬੜੇ ਰੱਬ ਰੱਬ ਕਰਨ ਡਏ ਜੇ, ਬੜੇ ਸਾਧ ਜੇ, ਵਾਹਿਗੁਰੂ ਵਾਹਿਗੁਰੂ ਕਰਨ ਡਏ ਜੇ, ਸਾਨੂੰ ਕਰਨ ਦਿਓ। ਅਸੀਂ ਤਾਂ ਪੁਰਾਣੀਆਂ ਸਟੋਰੀਆਂ ਜ਼ਰੂਰ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਪਿੱਛੇ ਜਿਹੇ ਵੀ ਮੈਂ ਆਪਣੇ ਸੱਜਣਾ ਮਿੱਤਰਾਂ ਦੇ ਉੱਤੇ ਇੱਕ ਕਿਤਾਬ ਲਿਖਣੀ ਆ, ਇੱਕ ਕਿਤਾਬ ਲਿਖਣੀ ਆ ਆਪਣੇ ਸੱਜਣਾ ਮਿੱਤਰਾਂ ਤੇ। ਕਿਤਾਬ ਵੀ ਮੈਂ ਨਾ ਵੀ ਗਾਈਡ। ਕਈਆਂ ਥਾਵਾਂ ਤੇ ਪੁਰਾਣੇ ਵੈਰ ਵਿਰੋਧ ਵੀ ਰਹੇ ਆ, ਪਰ ਬੜਾ ਕੁਛ ਰਿਹਾ ਵਾ, ਪਰ ਆਪਾਂ ਅੱਜ ਤੱਕ ਕਿਸੇ ਨਾਲ ਨਜਾਇਜ਼ ਨਹੀਂ ਕੀਤੀ। ਤੇ ਇੱਕ ਹਰੇਕ ਉਹ ਜਿਹੜਾ ਕੋਈ ਖਾਰ ਖਾਂਦਾ ਵਾ ਜਾਂ ਕੁਛ ਕਰਦਾ ਵਾ, ਉਹ ਧਿਆਨ ਰੱਖ ਕੇ ਵੀਰਾਂ ਨੂੰ ਮੈਂ ਅੱਜ ਵੀ ਇਹਨਾਂ ਕਈ ਵਾਰਾਂ ਕਈ ਟੀਰੀਆਂ ਹੀ ਅੱਖਾਂ ਨਾਲ ਵੇਂਹਦੇ ਆ, ਮੈਂ ਕਿਹਾ ਵੇਖੀ ਜਾ ਪਰ ਛੇੜੀਂ ਨਾ, ਵੇਖੀ ਜਾ ਪਰ ਛੇੜੀਂ ਨਾ। ਤੇ ਦੱਸ ਕੇ ਆਧਾਰ ਕਾਰਡ ਘੱਲ ਕੇ ਫਿਰ ਚੜ੍ਹਿਓ ਜਿਹਨੇ ਕੋਈ ਇੱਧਰ ਨੂੰ ਚੜ੍ਹਨਾ ਹੋਇਆ। ਮੈਨੂੰ ਪਤਾ ਬੜਾ ਕੁਛ ਆਉਣ ਵਾਲੇ ਸਮੇਂ 'ਚ ਹੋਣ ਵਾਲਾ।